ਓਏ ਕੰਮ ਨਾਲ ਹੁੰਦਾ ਏ ਕਰਮ ਬੰਦੇ ਦਾ, ਵੱਡਾ ਛੋਟਾ ਹੁੰਦਾ ਨਾ ਜਨਮ ਬੰਦੇ ਦਾ। ਓਏ ਕੰਮ ਨਾਲ ਹੁੰਦਾ ਏ ਕਰਮ ਬੰਦੇ ਦਾ, ਵੱਡਾ ਛੋਟਾ ਹੁੰਦਾ ਨਾ ਜਨਮ ਬੰਦੇ ਦਾ। ਗੱਲ ਵੱਡਿਆਂ ਦੀ ਆਖੀ ਫੁਰਮਾਨ ਹੁੰਦੀ ਐ, ਗੱਲ ਵੱਡਿਆਂ ਦੀ ਆਖੀ ਫੁਰਮਾਨ ਹੁੰਦੀ ਐ। ਕੰਮ ਨਾਲ, ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ, ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ। ਹੋ ਐਵੇਂ ਬੰਦਾ ਕਰਮਾਂ ਨੂੰ ਕੋਸਦਾ ਰਵੇ, ਤੋੜੇ ਬਿਨਾਂ ਬੁਰਕੀ ਨਾ ਮੂੰਹ 'ਚ ਪਵੇ। ਐਵੇਂ ਬੰਦਾ ਕਰਮਾਂ ਨੂੰ ਕੋਸਦਾ ਰਹੇ, ਤੋੜੇ ਬਿਨਾਂ ਬੁਰਕੀ ਨਾ ਮੂੰਹ 'ਚ ਪਵੇ। ਹੱਕ ਸੱਚ ਦੀ ਕਮਾਈ ਵਿੱਚ ਜਾਨ ਹੁੰਦੀ ਐ, ਹੱਕ ਦੀ ਕਮਾਈ ਵਿੱਚ ਜਾਨ ਹੁੰਦੀ ਐ। ਕੰਮ ਨਾਲ, ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ, ਓਏ ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ। ਪਿਓ ਨਾਲੋਂ ਵੱਧ ਪੁੱਤ ਕਰ ਜੇ ਤਰੱਕੀ, ਆਖਦਾ ਜ਼ਮਾਨਾ ਉਹਦੀ ਕਿਸਮਤ ਲੱਕੀ। ਜੇ ਪਿਓ ਨਾਲੋਂ ਵੱਧ ਪੁੱਤ ਕਰ ਜੇ ਤਰੱਕੀ, ਆਖਦਾ ਜ਼ਮਾਨਾ ਉਹਦੀ ਕਿਸਮਤ ਲੱਕੀ। ਜੇ ਪਿਓ ਤੋਂ ਪਹਿਲਾਂ ਪੁੱਤ ਨੂੰ ਸਲਾਮ ਹੁੰਦੀ ਐ, ਪਿਓ ਤੋਂ ਪਹਿਲਾਂ ਪੁੱਤ ਨੂੰ ਸਲਾਮ ਹੁੰਦੀ ਐ। ਕੰਮ ਨਾਲ, ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ, ਓਏ ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ। ਮੈਂ ਸੁਣਿਆ ਕਸਾਈ ਬੜੀ ਕਰਦੇ ਕਮਾਈ, ਪਰ ਕਰਦਾ ਨੀ ਦੀਪੇ ਸਿੱਧੂ ਜੱਗ ਵਡਿਆਈ। ਮੈਂ ਸੁਣਿਆ ਕਸਾਈ ਬੜੀ ਕਰਦੇ ਕਮਾਈ, ਪਰ ਕਰਦਾ ਨਾ ਦੀਪੇ ਸਿੱਧੂ ਜੱਗ ਵਡਿਆਈ। ਹੋ ਪਾਪ ਦੀ ਕਮਾਈ ਤਾਂ ਹਰਾਮ ਹੁੰਦੀ ਐ, ਪਾਪ ਦੀ ਕਮਾਈ ਤਾਂ ਹਰਾਮ ਹੁੰਦੀ ਐ, ਪਰ ਕੰਮ ਨਾਲ, ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ। ਓਏ ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ, ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ, ਓਏ ਕੰਮ ਨਾਲ ਬੰਦੇ ਦੀ ਪਛਾਣ ਹੁੰਦੀ ਐ।